ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗਗਨਦੀਪ ਸੇਖੋਂ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਮੁਹਾਵਰੇ ਦੀਆਂ ਪਹਿਲਾਂ ਵਾਲੀਆਂ ਵੀ ਵੀਡੀਓ ਹੋ ਸਕਦੀਆਂ, ਜੇਕਰ ਤੁਸੀਂ ਉਹ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਨ ਵਾਲੀਆਂ ਹਨ ਤੁਹਾਡੇ ਪੇਪਰਾਂ ਦੇ ਵਿੱਚ। ਮਤਲਬ ਕਿ ਇਹ ਪੇਪਰ A ਅਤੇ B ਦੋਨਾਂ ਨੂੰ ਕੁੱਲ ਮਿਲਾ ਕੇ ਵੀ ਦੇਖਿਆ ਜਾਵੇ ਤਾਂ 4 ਤੋਂ 5 ਨੰਬਰ ਦੇ ਕੁਐਸਚਨ ਇੱਥੇ ਬਣਦੇ ਹਨ। ਤਾਂ ਦੋਸਤੋ, ਇਹਨਾਂ ਕੁਐਸਚਨਾਂ ਨੂੰ ਪੱਕਾ ਕਰ ਲਵੋ। ਤਾਂ ਉਸ ਦੇ ਲਈ ਕੀ ਹੈ, ਤੁਹਾਨੂੰ ਇੰਡੀਵਿਜੂਅਲ ਮੁਹਾਵਰੇ ਦੀ ਵੀਡੀਓ ਦਿੱਤੀ ਜਾ ਰਹੀ ਹੈ ਤਾਂ ਜੋ ਤੁਹਾਡੀ ਕੀ ਹੈ ਵਧੀਆ ਤਿਆਰੀ ਹੋ ਸਕੇ। ਅਤੇ ਇਸ ਤੋਂ ਬਾਅਦ ਆਪਾਂ MCQ ਵੀ ਲਗਾਵਾਂਗੇ, ਜੋ ਕਿ ਇਹਨਾਂ ਮੁਹਾਵਰਿਆਂ ਦੇ ਵਿੱਚੋਂ ਹੀ ਹੋਣਗੇ, ਅਤੇ ਉਹ ਵੀਡੀਓ ਤਾਂ ਹੈਲਪਫੁਲ ਰਹੇਗੀ ਹੀ ਜੇਕਰ ਦੋਸਤੋ ਤੁਸੀਂ ਇਹ ਕੀਤੀ ਹੋਵੇਗੀ। ਤਾਂ ਦੋਸਤੋ, ਦੱਸ ਦਵਾਂ ਕਿ ETT ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ, ਪੰਜਾਬ ਪੁਲਿਸ ਵਾਲਿਆਂ ਦੇ ਲਈ, PSSSB clerk, senior assistant, labour inspector, ETC ਜਿੰਨੇ ਵੀ ਪੇਪਰ ਹੋਣ ਵਾਲੇ ਹਨ, ਸਾਰਿਆਂ ਦੇ ਲਈ ਬੜੇ ਹੀ ਇੰਪੋਰਟੈਂਟ ਹੈ। ਇਹ ਕੀ ਹੈ, ਪੇਪਰ A ਅਤੇ ਪੇਪਰ B ਦੋਨਾਂ ਦੇ ਲਈ ਹੀ ਇੰਪੋਰਟੈਂਟ ਵੀਡੀਓ ਹੈ ਦੋਸਤੋ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਤਾਂ ਜੋ ਨਵੇਂ ਨਵੇਂ ਮੁਹਾਵਰੇ ਹਨ ਤੁਹਾਨੂੰ ਪੇਡ ਕਲਾਸਿਸ ਦੇ ਵਿੱਚ ਵੀ ਬਹੁਤ ਘੱਟ ਦੇਖਣ ਨੂੰ ਮਿਲਣਗੇ। ਜੇਕਰ ਕਿਤੋਂ ਕੋਚਿੰਗ ਲੈ ਰਹੇ ਹੋ ਤਾਂ ਉੱਥੋਂ ਵੀ ਇਹੋ ਜਿਹੇ ਮੁਹਾਵਰੇ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੇ। ਤਾਂ ਦੋਸਤੋ, ਇਹੋ ਜਿਹੇ ਮੁਹਾਵਰੇ ਦੇਖਣ ਦੇ ਲਈ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਤਾਂ ਜੋ ਤੁਹਾਡਾ ਕੀ ਹੈ ਓਨਲੀ ਇੱਕ ਨੰਬਰ ਹੀ ਨਹੀਂ, ਇਹ ਤਾਂ 3, 4, 5 ਨੰਬਰਾਂ ਦੀ ਗੱਲ ਹੈ ਦੋਸਤੋ। ਉਹ ਨੰਬਰ ਪੱਕੇ ਹੋ ਜਾਣ ਤਾਂ ਵੀਡੀਓ ਦੇਖਣਾ ਬਣਦਾ ਹੈ ਦੋਸਤੋ। ਤਾਂ ਚੱਲਦੇ ਹਾਂ ਆਪਾਂ ਪਹਿਲੇ ਮੁਹਾਵਰੇ ਵੱਲ। ਕਹਿੰਦਾ ਹੈ ਚੰਨ ਉੱਤੇ ਥੁੱਕਣਾ। ਇਸ ਦਾ ਮਤਲਬ ਹੈ ਭਲੇ ਪੁਰਸ਼ ਦੀ ਬਦਨਾਮੀ ਕਰਨਾ। ਦੋਸਤੋ, ਬੜਾ ਇੰਪੋਰਟੈਂਟ ਹੈ ਇਹ। ਕੀ ਹੈ, ਪੇਪਰ ਦੇ ਵਿੱਚ ਜਦੋਂ ਆ ਜਾਵੇਗਾ ਤਾਂ ਡੋਲੂ ਮੰਜਵਾਵੇਗਾ। ਕਿਉਂ? ਕਿਉਂਕਿ ਭਲੇ ਪੁਰਸ਼ ਦੀ ਬਦਨਾਮੀ ਕਰਨੀ ਤੇ ਕਿਹੜਾ ਸਹੀ ਮੁਹਾਵਰਾ ਢੁਕਦਾ ਹੈ, ਇਹ ਪੁੱਛੇਗਾ ਪੇਪਰ A ਦੇ ਵਿੱਚ ਐਗਜ਼ਾਮੀਨਰ ਵੱਲੋਂ, ਅਤੇ ਉਸ ਦਾ ਸਹੀ ਹੋਵੇਗਾ ਚੰਨ ਉੱਤੇ ਥੁੱਕਣਾ ਹੋਵੇਗਾ। ਜੇਕਰ ਦੂਜੂ ਬਣ ਗਿਆ ਦੋਸਤੋ ਖਾਲੀ ਥਾਵਾਂ ਵਾਲਾ, ਚੰਨ ਡੈਸ਼ ਥੁੱਕਣਾ, ਡੈਸ਼ ਉੱਤੇ ਥੁੱਕਣਾ ਜਾਂ ਚੰਨ ਉੱਤੇ ਡੈਸ਼, ਤਾਂ ਇਸ ਤਰ੍ਹਾਂ ਨਾਲ ਬਣ ਗਿਆ ਤਾਂ ਕੀ ਹੈ ਬੜਾ ਹੀ ਤੁਹਾਡੇ ਲਈ ਕਨਫਿਊਜ਼ਿੰਗ ਮੁਹਾਵਰਾ ਬਣ ਜਾਵੇਗਾ। ਵੈਸੇ ਤਾਂ ਤੁਹਾਨੂੰ ਇਹ ਆਉਂਦਾ ਹੋਵੇਗਾ। ਤਾਂ ਇਹ ਕੀ ਹੈ, ਆਪਾਂ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਸ ਤੋਂ ਕੀ ਹੈ ਆਪਾਂ ਪਿੱਛੇ ਰਹਿ ਜਾਂਦੇ ਹਾਂ, ਜਿੰਨੇ ਵੀ ਕੈਂਡੀਡੇਟਸ ਐਸਪੀਰੈਂਟ ਹਨ ਇੱਕ ਨੰਬਰ ਤੋਂ ਕੀ ਹੈ ਪਿੱਛੇ ਵਾਂਝੇ ਰਹਿ ਜਾਂਦੇ ਹਨ, ਤਾਂ ਉਸ ਦੇ ਲਈ ਕੀ ਹੈ MCQ ਵੀ ਲੈ ਕੇ ਆਵਾਂਗੇ ਤਾਂ ਜੋ ਤੁਹਾਡੀ ਕੀ ਹੈ ਬਹੁਤ ਹੀ ਵਧੀਆ ਤਿਆਰੀ ਹੋ ਸਕੇ ਅਤੇ ਪੇਪਰ ਦੇ ਵਿੱਚ ਤੁਹਾਨੂੰ ਨਾਕਾਮੀ ਨਾ ਦੇਖਣੀ ਪਵੇ, ਇੱਕ ਨੰਬਰ ਤੋਂ ਵਾਂਝੇ ਨਾ ਰਹਿ ਜਾਓ।
ਤਾਂ ਕੀ ਆ, ਆਪਾਂ ਦੇਖਦੇ ਹਾਂ ਅਗਲਾ। ਅਗਲਾ ਕਹਿੰਦਾ ਹੈ ਚਾਦਰ ਵੇਖ ਕੇ ਪੈਰ ਪਸਾਰਨੇ, ਸਾਰਿਆਂ ਨੂੰ ਪਤਾ ਹੈ ਆਮਦਨ ਅਨੁਸਾਰ ਖਰਚ ਕਰਨਾ। ਚਿਹਰਾ ਉਤਰਿਆ ਹੋਣਾ ਮਤਲਬ ਕੀ ਹੈ? ਉਦਾਸ ਹੋਣਾ ਹੈ। ਚਪੜ ਚਪੜ ਕਰਨਾ ਦਾ ਮਤਲਬ ਹੈ ਜ਼ਿਆਦਾ ਬੋਲਣਾ। ਬੜੇ ਹੀ ਇੰਪੋਰਟੈਂਟ ਅਤੇ ਸੌਖੇ ਜਿਹੇ ਮੁਹਾਵਰੇ ਸਨ ਦੋਸਤੋ। ਅੱਗੇ ਕਹਿੰਦਾ ਹੈ ਚਰਨ ਧੋ ਕੇ ਪੀਣਾ, ਆਦਰ ਕਰਨਾ। ਇਹਨਾਂ ਦੇ ਵਿੱਚ ਦੋਸਤੋ ਈਜ਼ੀ ਲੈਵਲ ਦੇ ਵੀ ਹੋਣਗੇ ਤੇ ਮੋਡਰੇਟ ਲੈਵਲ ਦੇ ਵੀ ਅਤੇ ਟਫ ਲੈਵਲ ਦੇ ਵੀ, ਤਿੰਨੇ ਤਰ੍ਹਾਂ ਦੇ ਮੁਹਾਵਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਮੋਡਰੇਟ ਅਤੇ ਟਫ ਲੈਵਲ ਦੇ ਵਿੱਚ ਕੀ ਹੈ, ਇਹੋ ਜਿਹੇ ਮੁਹਾਵਰੇ ਹੋਣਗੇ ਜੋ ਤੁਸੀਂ ਕਿਤੇ ਦੇਖੇ ਵੀ ਨਹੀਂ ਹੋਣਗੇ ਦੋਸਤੋ। ਤਾਂ ਦੇਖੋ, ਚਾਂਦੀ ਹੋਣਾ ਮਤਲਬ ਕੀ ਹੈ ਇਸ ਦਾ? ਲਾਭ ਹੋਣਾ ਇਸ ਦਾ ਅਰਥ ਹੈ। ਸ਼ੋਹਰ ਸਿੰਨਾ ਮਤਲਬ ਕੀ ਹੈ? ਇਹ ਕਿਹੜਾ ਹੈ? ਟਫ ਲੈਵਲ ਦਾ, ਮੋਡਰੇਟ ਲੈਵਲ ਦਾ, ਇਹਨਾਂ ਦੋਨਾਂ ਚੋਂ ਕਿਸੇ 'ਚ ਮਰਜ਼ੀ ਲੈ ਸਕਦੇ ਹੋ ਅਤੇ ਇਸ ਦਾ ਅਰਥ ਹੈ ਹੋਛਾ। ਸ਼ੋਹਰ ਛਿੰਨਾ ਮਤਲਬ ਕੀ ਹੈ? ਹੋਛਾ ਦੋਸਤੋ। ਛਾਊ ਮਾਊ ਹੋ ਜਾਣਾ, ਇਸ ਦਾ ਮਤਲਬ ਹੈ ਲੁੱਕ ਜਾਣਾ ਜਾਂ ਖਿਸਕ ਜਾਣਾ। ਨੈਕਸਟ ਕਹਿੰਦਾ ਹੈ ਛਿੱਤਰ ਖੌਂਸੜਾ ਹੋਣਾ, ਬੜਾ ਇੰਪੋਰਟੈਂਟ ਹੈ, ਮੋਡਰੇਟ ਜਾਂ ਟਫ ਲੈਵਲ ਦੇ ਵਿੱਚ ਲੈ ਲੈਂਦੇ ਆ ਦੋਸਤੋ। ਬਿਲਕੁਲ ਨਵਾਂ ਜਿਹਾ ਮੁਹਾਵਰਾ ਹੈ ਛਿੱਤਰ ਖੌਂਸੜਾ ਹੋਣਾ, ਇਸ ਦਾ ਅਰਥ ਹੈ ਆਪਸ ਵਿੱਚ ਲੜਨਾ। ਅੱਗੇ ਕਹਿੰਦਾ ਹੈ ਛੱਕੇ ਛੁੱਟ ਜਾਣੇ, ਘਬਰਾ ਜਾਣਾ, ਛਿੱਲ ਲਾਹੁਣੀ, ਚੰਗੀ ਤਰ੍ਹਾਂ ਲੁੱਟਣਾ। ਛੱਜ ਵਿੱਚ ਪਾ ਕੇ ਛੰਟਣਾ ਦੋਸਤੋ, ਭੰਡਣਾ। ਜਾਂ ਇੱਕ ਹੋਰ ਆਇਆ ਸੀ, ਪਟਵਾਰੀ ਦੇ ਵਿੱਚ ਪੁੱਛਿਆ ਗਿਆ ਸੀ ਦੋਸਤੋ, ਉਹਨਾਂ ਨੇ ਕੋਈ ਹੋਰ ਪੁੱਛਿਆ ਸੀ, ਪੁੱਛਿਆ ਹੀ ਛੱਜ ਵਿੱਚ ਪਾ ਕੇ ਛੱਟਣਾ ਮਤਲਬ ਕੀ ਆ? ਚਲੋ ਤੁਹਾਨੂੰ ਮੈਂ ਦੱਸ ਦਵਾਂਗਾ ਜਦੋਂ MCQ ਲਗਾਵਾਂਗੇ। ਛੱਜ ਵਿੱਚ ਪਾ ਕੇ ਛੰਟਣਾ ਹੋ ਗਿਆ, ਭੰਡਣਾ ਹੋ ਗਿਆ। ਛੱਕੇ ਛੁਡਾਉਣੇ ਮਤਲਬ ਕੀ ਹੈ? ਬੁਰੀ ਤਰ੍ਹਾਂ ਹਰਾਉਣਾ ਦੋਸਤੋ। ਹੁਣ ਇੱਕ ਮੁਹਾਵਰਾ ਤਾਂ ਟੱਪ ਚੁੱਕਿਆ ਹੈ ਜੋ ਕਿ PSSSB ਵੱਲੋਂ ਪੁੱਛਿਆ ਗਿਆ ਸੀ ਦੋਸਤੋ। ਤਾਂ ਇਹਨਾਂ ਦੇ ਵਿੱਚੋਂ ਹੀ PSSSB ਪੁੱਛਦਾ ਹੈ ਕਿਉਂਕਿ ਮੁਹਾਵਰੇ ਹੀ ਬੜੇ ਇੰਪੋਰਟੈਂਟ ਹਨ। ਅਤੇ ਅੱਗੇ ਕਹਿੰਦਾ ਹੈ ਛੱਤ ਸਿਰ ਤੇ ਚੁੱਕ ਲੈਣਾ, ਮਤਲਬ ਕਿ ਬੜਾ ਉੱਚੀ ਉੱਚੀ ਬੋਲਣਾ, ਛੱਤ ਸਿਰ ਤੇ ਚੁੱਕ ਲਈ। ਜਾਨ ਤਲੀ ਤੇ ਧਰਨਾ, ਆਪਾ ਵਾਰਨ ਲਈ ਤਿਆਰ ਰਹਿਣਾ। ਅੱਗੇ ਕਹਿੰਦਾ ਜਾਨ ਸੁੱਕ ਜਾਣੀ ਦੋਸਤੋ, ਬਹੁਤ ਜ਼ਿਆਦਾ ਡਰਨਾ। ਇਸ ਤੋਂ ਅੱਗੇ ਇੰਪੋਰਟੈਂਟ ਇੰਪੋਰਟੈਂਟ ਹਨ ਜੋ ਲਏ ਗਏ ਹਨ ਅਤੇ ਪੇਪਰ ਦੇ ਵਿੱਚ ਆਉਣਗੇ। ਤਾਂ ਦੋਸਤੋ ਦੇਖੋ ਅੱਗੇ ਕਿਹੜੇ ਹੋਣਗੇ। ਉਸ ਤੋਂ ਪਹਿਲਾਂ ਕੀ ਹੈ, ਜੇਕਰ ਵੀਡੀਓ ਵਧੀਆ ਲੱਗੀ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ ਦੋਸਤੋ।
ਨੈਕਸਟ ਕਹਿੰਦਾ ਹੈ ਜੀ ਜਾਨ ਦੀ ਬਾਜੀ ਲਾਉਣੀ, ਬਹੁਤ ਸਖਤ ਟਾਕਰਾ ਕਰਨਾ, ਜਾਨ ਤੇ ਖੇਡਣਾ, ਕੁਰਬਾਨੀ ਦੇਣੀ। ਇਹ ਦੋਨੋਂ ਹਨ ਜੋ ਕੀ ਹੈ ਕਨਫਿਊਜ਼ਨ ਕ੍ਰੀਏਟ ਕਰਨ ਵਾਲੇ ਹਨ, ਤਾਂ ਧਿਆਨ ਨਾਲ ਕਰਨੇ ਹਨ ਦੋਸਤੋ। ਜ਼ਬਾਨ ਨੂੰ ਲਗਾਮ ਦੇਣਾ, ਚੁੱਪ ਕਰਾਉਣਾ, ਜ਼ਬਾਨੀ ਜਮ੍ਹਾਂ ਖਰਚ, ਫੋਕੀਆਂ ਗੱਲਾਂ। ਨੈਕਸਟ ਕਹਿੰਦਾ ਹੈ ਜੀ ਜਿਗਰ ਦਾ ਟੋਟਾ, ਮਤਲਬ ਕੀ ਹੋ ਗਿਆ ਜੀ? ਪੁੱਤਰ ਹੋ ਗਿਆ। ਜੁੱਤੀ ਦਾ ਯਾਰ, ਜੋ ਮਾਰ ਖਾ ਕੇ ਜਾਂ ਮਾਰ ਕੇ ਡਰ ਕੇ ਕੰਮ ਕਰੇ। ਜੱਸ ਦਾ ਟਿੱਕਾ ਲੈਣਾ, ਵਡਿਆਈ ਮਿਲਣੀ। ਨੈਕਸਟ ਹੈ ਜੀ ਜਫਰ ਜਾਲਣਾ, ਦੁੱਖ ਤੇ ਔਖ ਕੱਟਣੀ, ਕਰੜੀ ਮਿਹਨਤ ਕਰਨੀ। ਜਮ ਦੇ ਮੂੰਹੋਂ ਵਾਪਸ ਲਿਆਉਣਾ, ਮੌਤ ਤੋਂ ਬਚਾਉਣਾ। ਜ਼ਮੀਨ ਆਸਮਾਨ ਦੇ ਕਲਾਬੇ ਮੇਲ ਦੇਣੇ, ਬੇਅੰਤ ਝੂਠੀਆਂ ਗੱਲਾਂ ਆਖਣੀਆਂ। ਜੀਭ ਤੇ ਜੰਦਰਾ ਲਾਉਣਾ, ਮਤਲਬ ਜਿੰਦਰਾ ਲਾਉਣਾ, ਚੁੱਪਚਾਪ ਰਹਿਣਾ ਜਾਂ ਖਾਮੋਸ਼ ਰਹਿਣਾ, ਇਸ ਦਾ ਕੀ ਅਰਥ ਹੈ। ਨੈਕਸਟ ਕਹਿੰਦਾ ਹੈ ਜੀ ਝੱਟ ਟਪਾਉਣਾ। ਝੱਟ ਟਪਾਉਣਾ ਮਤਲਬ ਹੈ ਗੁਜ਼ਾਰਾ ਕਰਨਾ। ਝੱਖ ਮਾਰਨਾ, ਵਿਹਲੇ ਫਿਰਨਾ, ਬਹੁਤ ਇੰਪੋਰਟੈਂਟ ਹੈ ਦੋਸਤੋ। ਝੱਖ ਮਾਰਨਾ ਪੇਪਰ 'ਚ ਆਇਆ ਹੋਇਆ ਹੈ ਇਹ। ਝੂਠ ਦੇ ਪਹਾੜ ਉਸਾਰਨੇ, ਕੋਰਾ ਝੂਠ ਬੋਲਣਾ। ਜੱਸ ਪੂਰਾ ਕਰਨਾ, ਆਦਤ ਪੂਰੀ ਕਰਨੀ। ਨੈਕਸਟ ਕਹਿੰਦਾ ਹੈ ਜੀ ਝਾਂਸੇ ਦੇਣਾ, ਠੱਗੀ ਵਾਲੇ ਵਾਅਦੇ ਕਰਨਾ। ਟਕੇ ਵਰਗਾ ਜਵਾਬ ਦੇਣਾ, ਸਾਫ਼-ਸਾਫ਼ ਇਨਕਾਰ ਕਰਨਾ। ਟੱਕਰਾਂ ਮਾਰਨਾ, ਭੜਕਦੇ ਰਹਿਣਾ। ਟੱਕਰ ਲੈਣੀ, ਟਾਕਰਾ ਕਰਨਾ। ਦੋਸਤੋ, ਇੰਪੋਰਟੈਂਟ ਮੁਹਾਵਰੇ ਹਨ ਸਾਰੇ। ਟਸ ਤੋਂ ਮਸ ਨਾ ਹੋਣਾ, ਕੋਈ ਪਰਵਾਹ ਨਾ ਕਰਨੀ। ਇਹਨਾਂ ਦੇ ਅਰਥ ਤੁਸੀਂ ਚੰਗੀ ਤਰ੍ਹਾਂ ਕਰ ਲਿਓ, ਕਿਉਂਕਿ ਪੇਪਰ ਦੇ ਵਿੱਚ ਜੇਕਰ ਇਹੀ ਅਰਥ ਉੱਥੇ ਪਏ ਹੋਏ ਜਾਂ ਥੋੜ੍ਹਾ ਮੋਟਾ ਕੋਈ ਹੋਰ ਬਣਾ ਦੇਣਗੇ ਤਾਂ ਤੁਸੀਂ ਈਜ਼ੀਲੀ ਉਹਨਾਂ ਨੂੰ ਕਰ ਸਕੋਗੇ ਦੋਸਤੋ। ਟਾਲ ਮਟੋਲ ਕਰਨੀ, ਬਹਾਨੇ ਮਾਰਨੇ। ਟਕਾ ਨਾ ਛੱਡਣਾ, ਕੰਗਾਲ ਕਰ ਦੇਣਾ। ਟਰ ਟਰ ਕਰਨਾ, ਵਾਧੂ ਬੋਲਣਾ। ਨੈਕਸਟ ਕਹਿੰਦਾ ਹੈ ਠੁੱਠ ਵਿਖਾਉਣਾ। ਠੁੱਠ ਵਿਖਾਉਣਾ ਦਾ ਮਤਲਬ ਹੈ ਜੀ ਨਾ ਕਰਨੀ। ਠੂ ਠਾ ਕਰਨੀ, ਗੋਲੀ ਚਲਾਉਣੀ। ਠੰਡੀਆਂ ਛਾਵਾਂ ਮੰਨਣਾ, ਸੁੱਖ ਮੰਨਣਾ, ਠੰਡੇ ਸਾਹ ਭਰਨੇ, ਹੌਂਕੇ ਲੈਣੇ। ਬਹੁਤ ਹੀ ਇੰਪੋਰਟੈਂਟ ਹਨ ਇਹ ਜਿੰਨੇ ਵੀ ਕਰਵਾ ਚੁੱਕਾ ਹਾਂ। ਜੇਕਰ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਮੁਹਾਵਰੇ ਦੀਆਂ ਤਾਂ ਉਹਨਾਂ ਨੂੰ ਵੀ ਜ਼ਰੂਰ ਦੇਖ ਲੈਣਾ, ਕਿਉਂਕਿ ਉਹਨਾਂ ਦੇ ਵਿੱਚੋਂ ਤੇ ਇਸ ਦੇ ਵਿੱਚੋਂ ਦੋਸਤੋ 2 ਜਾਂ 3 ਨੰਬਰ ਦੇ ਮੁਹਾਵਰੇ ਬਣਨੇ ਹਨ। ਇਹਨਾਂ ਤੋਂ ਬਾਹਰ ਕੋਈ ਵੀ ਮੁਹਾਵਰਾ ਨਹੀਂ ਪੁੱਛਿਆ ਜਾਵੇਗਾ ਦੋਸਤੋ। ਤਾਂ ਅੱਗੇ ਕਹਿੰਦਾ ਹੈ ਜੀ ਠੋਕਰ ਖਾਣੀ।
ਠੋਕਰ ਖਾਣੀ, ਜ਼ਿੰਦਗੀ ਤੋਂ ਕੋਈ ਸਬਕ ਸਿੱਖਣਾ। ਠੋਕ ਵਜਾ ਕੇ ਲੈਣਾ ਮਤਲਬ ਕੀ ਹੈ? ਦੇਖ ਪਰਖ ਕੇ ਲੈਣਾ। ਡੰਡੋ ਵਜਾਉਣੇ ਜਾਂ ਕੀ ਹੈ, ਇੱਥੇ ਡੰਡੇ ਵਜਾਉਣੇ ਕਹਿ ਦਿੰਦੇ, ਡੰਡੇ ਵਜਾਉਣੇ ਮਤਲਬ ਹੈ ਵਿਹਲੇ ਫਿਰਨਾ। ਡੁੱਬ ਮਰਨਾ, ਸ਼ਰਮਿੰਦਾ ਹੋਣਾ। ਦੋਸਤੋ, ਜੇਕਰ ਤੁਹਾਨੂੰ ਮੁਹਾਵਰੇ ਇੰਪੋਰਟੈਂਟ ਲੱਗ ਰਹੇ ਹਨ ਅਤੇ ਪੇਪਰ ਵਿੱਚ ਇਹ ਪਹਿਲਾਂ ਪੁੱਛੇ ਗਏ ਹਨ, ਜੇਕਰ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਇਹ ਮੁਹਾਵਰੇ ਆਏ ਹੋਏ ਹਨ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਮੁਹਾਵਰੇ ਸਾਰਿਆਂ ਤੱਕ ਪਹੁੰਚ ਸਕਣ ਅਤੇ ਉਹਨਾਂ ਦਾ ਪੇਪਰ ਦੇ ਵਿੱਚ ਕੋਈ ਵੀ ਮੁਹਾਵਰੇ ਵਾਲਾ ਕੁਐਸਚਨ ਗਲਤ ਨਾ ਹੋਵੇ। ਦੋਸਤੋ, ਨੈਕਸਟ ਕਹਿੰਦਾ ਹੈ ਜੀ ਡੰਗ ਮਾਰਨਾ। ਡੰਗ ਮਾਰਨਾ ਦਾ ਮਤਲਬ ਹੈ ਨੁਕਸਾਨ ਪਹੁੰਚਾਉਣਾ, ਡਕਾਰ ਜਾਣਾ, ਹੜੱਪ ਜਾਣਾ। ਡੱਡ ਮੱਛ, ਚੰਗੀ ਮਾੜੀ ਸਭ ਸੈ ਜਾਂ ਵੱਡੇ ਛੋਟੇ ਸਭ ਬੰਦੇ ਡੱਡ ਮੱਛ। ਡਾਵਾਂ ਡੋਲ, ਉਦਾਸ ਥਿੜਕਿਆ ਹੋਇਆ, ਉਦਾਸ ਜਾਂ ਥਿੜਕਿਆ ਹੋਇਆ। ਨੈਕਸਟ ਕਹਿੰਦਾ ਹੈ ਜੀ ਢਲਦਾ ਪਰਛਾਵਾਂ, ਜੋ ਸਦਾ ਇੱਕ ਰਸ ਨਾ ਰਹੇ, ਜੋ ਵੱਧਦਾ ਘਟਦਾ ਰਹੇ। ਢੋਲ ਵਜਾਉਣਾ, ਢੰਡੋਰਾ ਪਿੱਟ ਦੇਣਾ। ਢਿੱਡ ਵਿੱਚ ਚੂਹੇ ਨੱਚਣਾ, ਬਹੁਤ ਭੁੱਖ ਲੱਗਣੀ। ਢਿੱਗੀ ਢਾਉਣੀ, ਹੌਸਲਾ ਹਾਰਨਾ। ਬੜਾ ਇੰਪੋਰਟੈਂਟ ਹੈ ਜੀ ਇਹ। ਨੈਕਸਟ ਕਹਿੰਦਾ ਹੈ ਦੋਸਤੋ ਢਹਿ ਢੇਰੀ ਹੋ ਜਾਣਾ, ਤਬਾਹ ਹੋ ਜਾਣਾ। ਤਰਲੋ ਮੱਛੀ, ਪਾਣੀਓਂ ਬਾਹਰ ਕੱਢੀ ਮੱਛੀ ਵਾਂਗ ਜੋ ਤੜਫ ਰਿਹਾ ਹੋਵੇ ਉਸ ਨੂੰ ਕਹਿ ਦਿੰਦੇ ਆ ਤਰਲੋ ਮੱਛੀ। ਤਾਰਿਆਂ ਦੀ ਛਾਵੇਂ, ਤੜਕੇ ਜਾਂ ਬਹੁਤ ਸਵੇਰੇ। ਤੇਲੀਆ ਬੁੱਧ, ਸਿਆਣਾ ਬੰਦਾ ਜਾਂ ਤੇਜ਼ ਸਮਝ। ਤਾਂ ਦੋਸਤੋ, ਇਹ ਸੀ ਜੋ ਕਿ ਮੋਸਟ ਇੰਪੋਰਟੈਂਟ ਮੁਹਾਵਰੇ ਪੇਪਰ ਦੇ ਵਿੱਚ ਵਾਰ-ਵਾਰ ਇਹ ਪੁੱਛੇ ਜਾ ਰਹੇ ਹਨ। ਦੋਸਤੋ, ਪੇਪਰ A ਅਤੇ B ਦੋਨਾਂ ਦੇ ਲਈ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਮੁਹਾਵਰੇ ਹਨ। ਦੋਸਤੋ, ਪਹਿਲਾਂ ਵਾਲੀਆਂ ਵੀਡੀਓ ਜੇਕਰ ਨਹੀਂ ਦੇਖੀਆਂ ਤਾਂ ਉਹਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ, ਉਸ ਤੇ ਕਲਿੱਕ ਕਰਕੇ ਤੁਸੀਂ ਉਹ ਵਾਲੀਆਂ ਵੀਡੀਓ ਵੀ ਦੇਖ ਲੈਣੀਆਂ ਅਤੇ ਜੋ MCQ paper ਵਿੱਚ ਆਏ ਸਨ, ਉਹ ਕਰਵਾਏ ਸਨ, ਉਹ ਵੀਡੀਓ ਨਹੀਂ ਦੇਖੀ ਤਾਂ ਉਸ ਨੂੰ ਵੀ ਦੇਖ ਲੈਣਾ ਅਤੇ ਪੇਪਰ A ਦੇ ਨਾਲ ਰਿਲੇਟਡ ਵੀਡੀਓਜ਼ ਹਨ ਜੋ ਪਹਿਲਾਂ ਮੈਂ ਪ੍ਰੋਵਾਈਡ ਕਰ ਚੁੱਕਾ ਹਾਂ, ਦੋਸਤੋ, ਉਹ ਨਹੀਂ ਦੇਖੀਆਂ ਤਾਂ ਉਹ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਕਮੈਂਟ ਦੇ ਦਵਾਂ, ਸੌਰੀ, ਲਿੰਕ ਦੇ ਦੇਵਾਂਗਾ, ਤਾਂ ਉਸ ਨੂੰ ਦੇਖ ਲੈਣਾ। ਅਤੇ ਹੋਰ ਵੀਡੀਓਜ਼ ਵੀ ਹਨ ਜੋ ਕਿ Punjab GK ਦੀਆਂ ਵੀਡੀਓਜ਼ ਹਨ, ਉਹਨਾਂ ਨੂੰ ਨਹੀਂ ਦੇਖਿਆ ਤਾਂ ਉਹਨਾਂ ਨੂੰ ਵੀ ਦੇਖ ਲੈਣਾ। ਮਤਲਬ ਕਿ ਇਹ ਪੇਪਰ A ਦੀ ਅਤੇ B ਦੀ ਤਿਆਰੀ ਹੈ ਜੋ ਤੁਹਾਡੀ ਇੱਥੋਂ ਹੀ ਹੋ ਜਾਵੇਗੀ, ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਪਲੇਟਫਾਰਮ ਤੋਂ ਹੀ ਹੋ ਜਾਵੇਗੀ ਦੋਸਤੋ। ਤਾਂ ਕੋਈ ਵੀ ਵੀਡੀਓ ਹੁੰਦੀ ਹੈ, ਉਸ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਕੋਈ ਨਾ ਕੋਈ ਇੰਪੋਰਟੈਂਟ ਚੀਜ਼ ਵੀ ਮਿਲ ਸਕੇ ਅਤੇ ਸਾਰਾ ਇੰਪੋਰਟੈਂਟ ਕੰਟੈਂਟ ਹੈ ਜੋ ਉਹ ਵੀ ਤੁਹਾਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਆ ਸਕੇ। ਤਾਂ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।